ਹੁਣ ਮੈਂ ਜਾਣੀ ਦੀ ਇਹ ਪੰਦਰਾਂ ਵੀਹ ਦਿਨ ਤੋਂ ਲਾ ਰਿਹਾ ਆ, ਕਾਫੀ ਫਾਇਦਾ ਆਇਆ ਮੈਨੂੰ। ਮੈਂ ਜੀ ਇਹਦੇ ਨਾਲ ਕਿ ਸਮਝ ਲਓ ਵੀਹ ਬਾਈ ਦਿਨਾਂ ਤੋਂ ਕਰ ਰਿਹਾ ਜੀ। ਇਹਨੂੰ ਮੇਰਾ ਫਾਇਦਾ ਇਹ ਜੀ, ਮੇਰੀ ਪੰਜ ਸੌ ਤੋਂ ਘਟਦੀ ਨਹੀਂ ਸੀ ਸ਼ੂਗਰ ਜੀ।
ਜਦੋਂ ਦੇ ਕਲਿੱਪ ਵਰਤ ਰਹੀ ਹਾਂ, ਇਹ ਮੈਨੂੰ ਕਾਫੀ ਫਰਕ ਪੈ ਗਿਆ ਵਾ, ਦਵਾਈਆਂ ਘੱਟ ਗਈਆਂ ਮੇਰੀਆਂ।
ਕਾਫੀ ਰਿਸਪੌਂਸ ਆ, ਲੱਤਾਂ ਪੈਰ ਸਰੀਰ ਬੜਾ ਕੰਮ ਨਹੀਂ ਕਰਦਾ ਸੀ, ਹੁਣ ਕੰਮ ਕਰ ਰਿਹਾ ਹੈ। ਠੀਕ ਆ, ਵਧੀਆ ਆ, ਥੋੜੀ ਫਾਇਦੇਮੰਦ ਚੀਜ਼ ਆ ਜੀ ਸਰ।
ਪਹਿਲਾਂ ਮੈਂ ਦੋ ਟਾਈਮ ਖਾਂਦੀ ਸੀ, ਹੁਣ ਮੈਂ ਇੱਕ ਟਾਈਮ ਖਾਂਦੀ।
पंद्रह बीस दिन से यूज कर रहे हैं, हमारे को बहुत फ़ायदा है इससे। पहले मैं बहुत परेशान था, इस बीमारी से बहुत मैं दुखी था। अब बहुत जाकर अब जाकर बहुत कंट्रोल है। हमारे दो सौ से ज़्यादा ही था।
ਨਹੀਂ ਜੀ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਕੰਮ ਕਰਨ ਵਿੱਚ। ਦੇਖੋ, ਮੈਂ ਤਾਂ ਰਸੋਈ 'ਚ ਖੜ੍ਹੀ ਹਾਂ, ਮੈਂ ਹੁਣ ਵੀ ਕੰਮ ਕਰਕੇ ਹਟੀ ਰਸੋਈ ਦਾ, ਕੋਈ ਪ੍ਰੋਬਲਮ ਨਹੀਂ ਆ।
ਮੈਂ ਜੀ ਇਹਦੇ ਨਾਲ ਕਿ ਸਮਝ ਲਓ ਵੀਹ ਬਾਈ ਦਿਨਾਂ ਤੋਂ ਕਰ ਰਿਹਾ ਜੀ। ਇਹਨੂੰ ਮੇਰਾ ਫਾਇਦਾ ਇਹ ਜੀ, ਮੇਰੀ ਪੰਜ ਸੌ ਤੋਂ ਘਟਦੀ ਨਹੀਂ ਸੀ ਸ਼ੂਗਰ ਜੀ। ਹੁਣ ਮੈਂ ਜਾਣੀ ਦੀ ਇਹ ਪੰਦਰਾਂ ਵੀਹ ਦਿਨ ਤੋਂ ਲਾ ਰਿਹਾ ਆ, ਕਾਫੀ ਫਾਇਦਾ ਆਇਆ ਮੈਨੂੰ। ਤੇ ਪਹਿਲੇ ਦੋ ਟਾਈਮ ਗੋਲੀ ਖਾਂਦੇ ਸੀ, ਹੁਣ ਆਪਾਂ ਇੱਕ ਟਾਈਮ ਗੋਲੀ ਖਾ ਰਹੇ ਹਾਂ ਜੀ। ਕਾਫੀ ਰਿਸਪੌਂਸ ਆ, ਲੱਤਾਂ ਪੈਰ ਸਰੀਰ ਬੜਾ ਕੰਮ ਨਹੀਂ ਕਰਦਾ ਸੀ, ਹੁਣ ਕੰਮ ਕਰ ਰਿਹਾ ਹੈ ਜੀ। ਠੀਕ ਆ, ਵਧੀਆ ਆ, ਥੋੜੀ ਫਾਇਦੇਮੰਦ ਚੀਜ਼ ਆ ਜੀ ਸਰ। ਤੇ ਬਾਕੀ ਹੋਰ ਕੋਈ ਸਰੀਰ ਪ੍ਰਤੀ ਪ੍ਰੋਬਲਮ ਮਾੜੀ ਮੋਟੀ ਬੀਪੀ ਬੂਪੀ ਦੀ ਸੀ, ਉਹ ਵੀ ਇਹਦੇ ਨਾਲ ਮੁੜ ਸੈੱਟ ਆ ਥੋੜਾ ਜਿਹਾ ਜੀ। ਹੁਣ ਉਹੀ ਸਵਾ ਕੁ ਦੋ ਸੌ ਦੇ ਕਰੀਬ ਆ ਜਾਂਦੀ ਆ ਜੀ, ਹਜੇ ਇੰਨੀ ਕੁ ਚੱਲ ਰਹੀ ਆ ਜਾਣੀ ਦੀ। ਹਾਂਜੀ, ਕਾਫੀ ਆਰਾਮ ਮਿਲ ਗਿਆ ਜੀ।
ਮੈਨੂੰ ਇਹ ਮਾਈਗ੍ਰੇਨ ਦੀ ਪ੍ਰੋਬਲਮ ਸੀਗੀ ਚਾਰ ਪੰਜ ਸਾਲਾਂ ਤੋਂ। ਮੈਂ ਕਾਫੀ ਡਾਕਟਰ ਤੋਂ ਦਵਾਈਆਂ ਖਾਧੀਆਂ ਕਿ ਅਸੀਂ ਸਾਰੇ ਡਾਕਟਰਾਂ ਕੋਲ ਜਾ ਕੇ ਦੇਖਿਆ, ਕਿਤੋਂ ਫਰਕ ਨਹੀਂ ਪਿਆ ਹੈਗਾ। ਸਾਡਾ ਪੈਸਾ ਹੀ ਬਹੁਤ ਲੱਗ ਗਿਆ। ਇਹ ਹੁਣ ਮੈਂ ਜਦੋਂ ਦੇ ਕਲਿੱਪ ਵਰਤ ਰਹੀ ਹਾਂ, ਇਹ ਮੈਨੂੰ ਕਾਫੀ ਫਰਕ ਪੈ ਗਿਆ ਵਾ, ਦਵਾਈਆਂ ਘੱਟ ਗਈਆਂ ਮੇਰੀਆਂ। ਪਹਿਲਾਂ ਮੈਂ ਦੋ ਟਾਈਮ ਖਾਂਦੀ ਸੀ, ਹੁਣ ਮੈਂ ਇੱਕ ਟਾਈਮ ਖਾਂਦੀ ਹਾਂ। ਮੈਨੂੰ ਚਾਰ ਪੰਜ ਸਾਲਾਂ ਤੋਂ ਪ੍ਰੋਬਲਮ ਸੀਗੀ। ਹਾਂਜੀ, ਬੀ ਪੀ ਵਗੈਰਾ ਮੇਰਾ ਬਹੁਤ ਲੋ ਰਹਿੰਦਾ ਸੀ, ਹੁਣ ਬੀ ਪੀ ਵੀ ਮੇਰਾ ਨੋਰਮਲ ਹੋ ਗਿਆ ਵਾ। ਇਹ ਮੈਨੂੰ ਡੇਢ ਦੋ ਮਹੀਨੇ ਹੋ ਗਏ ਕਲਿੱਪ ਯੂਜ਼ ਕਰਦੇ ਨੂੰ। ਆਸਾਨੀ ਨਾਲ ਯੂਜ਼ ਹੋ ਜਾਂਦੇ ਆ, ਕੋਈ ਦਿੱਕਤ ਨਹੀਂ ਹੁੰਦੀ। ਨਹੀਂ ਜੀ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਕੰਮ ਕਰਨ ਵਿੱਚ। ਦੇਖੋ, ਮੈਂ ਤਾਂ ਰਸੋਈ 'ਚ ਖੜ੍ਹੀ ਹਾਂ, ਮੈਂ ਹੁਣ ਵੀ ਕੰਮ ਕਰਕੇ ਹਟੀ ਰਸੋਈ ਦਾ, ਕੋਈ ਪ੍ਰੋਬਲਮ ਨਹੀਂ ਆ। ਬੜੀ ਆਸਾਨੀ ਨਾਲ ਪੈ ਜਾਂਦੇ ਆ, ਬਹੁਤ ਆਸਾਨੀ ਨਾਲ ਪਾਣੀ 'ਚ ਜਿੱਦਾਂ ਮਰਜ਼ੀ ਕੰਮ ਕਰੋ, ਕੋਈ ਦਿੱਕਤ ਨਹੀਂ ਆਉਂਦੀ।
ਬਹੁਤ ਸਾਲ ਹੋ ਗਏ, ਬਹੁਤ ਫਾਇਦਾ ਹੋ ਗਿਆ। ਹੁਣ ਸ਼ੂਗਰ ਘਟ ਗਈ ਹੈ, ਪਹਿਲੇ ਬਹੁਤ ਜ਼ਿਆਦਾ ਸੀ, ਚਾਰ ਪੰਜ ਸਾਲ ਦੋ ਢਾਈ ਸੌ ਦਵਾਈ ਖਾਂਦਾ ਵੀ ਸੀ, ਹੁਣ ਘਟ ਗਈ ਹੈ ਦਵਾਈ।
पंद्रह बीस दिन से यूज कर रहे हैं, हमारे को बहुत फ़ायदा है इससे। पहले मैं बहुत परेशान था, इस बीमारी से बहुत मैं दुखी था। अब बहुत जाकर अब जाकर बहुत कंट्रोल है। हमारे दो सौ से ज़्यादा ही था, अब हमारा एक सौ तीस पैंतीस रहता है। ये हो गया पच्चीस तीस दिन हो गए, उसी दिन में बहुत कंट्रोल है हमारा। बहुत अच्छे लगा ये ये चीज़ लगा के हमको बहुत फ़ायदा है। सिर में दर्द रहता था, पैर में दर्द रहता था, वो सब हमको आराम है उससे। इससे बहुत हमको फ़ायदा मिला है।